ਮੈਨੂੰ ਨਹੀਂ ਸਵਾਦ ਲੱਗਦੀ ਸਬਜ਼ੀ ਐ ਬਿਨਾਂ ਘਿਓ ਤੋਂ।
ਉਹ ਐਨੀ ਤਾਂ ਦਾਲ ਰੋਟੀ ਸਵਾਦ ਬਣਾ ਕੇ ਲਿਆਂਦੀ ਆ, ਖਾ ਲੈ ਮੇਰੀ ਗੁਲਾਬੋ, ਖਾ ਲੈ। ਐ ਨਹੀਂ ਕਰ ਦਿੰਦੇ, ਖਾ ਖਾ। ਹਾਂ, ਉਹਨਾਂ ਨੂੰ ਨਾ ਬੁਲਾਇਓ, ਨੁਕਸਾਨ ਹੋ ਜਾਊਗਾ ਤੁਹਾਡੇ ਘਰ ਦਾ। ਚਾਚਾ ਕੱਲੀ ਸ਼ਰਾਬ ਹੀ ਮੰਗਦਾ।
ਦੇਵਾਂ ਸ਼ਰਾਬ ਤੈਨੂੰ?
ਆਣ ਗਵਾਣ ਚੋਂ ਨਹੀਂ ਬੁੜੀਏ, ਮੈਂ ਸਕਾ ਚਾਚਾ ਹਾਂ। ਜਾ ਜਾ ਕੇ ਪੈ ਜਾਓ, ਕਿਉਂ ਤਮਾਸ਼ਾ ਬਣਾਇਆ?
ਕੀ ਕਰਦੀ ਫਿਰਦੀ aman? ਨਿਬੜਿਆ ਨਹੀਂ ਕੰਮ ਹਜੇ?
ਕੰਮ ਤਾਂ ਬਸ ਥੋੜਾ ਜਿਹਾ ਰਹਿ ਗਿਆ। ਮੈਨੂੰ ਤਾਂ ਨਾ ਟੈਨਸ਼ਨ ਜੀ ਹੋਈ ਪਈ ਆ, ਮੇਰਾ ਤਾਂ ਸਿਰ ਜਿਹਾ ਦਰਦ ਕਰੀ ਜਾਂਦਾ।
ਕਾਹਦੀ ਟੈਨਸ਼ਨ ਹੋ ਗਈ ਤੈਨੂੰ?
ਮੈਨੂੰ ਤਾਂ ਨਾ ਇਹ ਲੱਗਦਾ ਵੀ ਅਵਤਾਰ ਵੀਰ ਜੀ ਨਾ ਸ਼ਰਾਬ ਪੀਣ ਲੱਗ ਗਏ।
ਹੈਂ?
ਆਪਣੇ ਤਾਂ ਘਰੇ ਸ਼ਰਾਬ ਨੂੰ ਇੰਨੀ ਨਫ਼ਰਤ ਕਰਦੇ ਆ, ਮੈਨੂੰ ਤਾਂ ਲੱਗਦਾ ਅਵਤਾਰ ਵੀਰ ਜੀ ਪੀਣ ਲੱਗ ਗਏ।
ਨਾ ਨਾ, ਇਹ ਨਹੀਂ ਹੋ ਸਕਦਾ। ਅਵਤਾਰ ਦੀ ਤਾਂ ਮੈਂ ਸਹੁੰ ਖਾ ਸਕਦਾ, ਉਹ ਤਾਂ ਨ- ਸ਼ਰਾਬ ਤੋਂ ਇੰਨੀ ਨਫ਼ਰਤ ਕਰਦਾ ਹੈ।
ਨਹੀਂ, ਵੀਰਪਾਲ ਨਾ ਅ, ਰਸੋਈ 'ਚ ਗਲਾਸ ਰੱਖ ਕੇ ਗਈ ਸੀ, ਉਹ 'ਚੋਂ ਸ਼ਰਾਬ ਦਾ ਮੁਸਕ ਆਉਂਦਾ ਸੀ।
ਅੱਛਾ। ਓਏ ਉਹ ਤਾਂ ਮੈਂ ਦੱਸਦਾ ਤੈਨੂੰ, ਉਹ ਤਾਂ ਕੀ ਹੈ, ਵੀਰਪਾਲ ਹੋਮਿਓਪੈਥੀ ਦੀ ਦਵਾਈ ਖਾਂਦੀ ਹੈ, ਉਹ ਚੋਂ ਸ਼ਰਾਬ ਵਰਗਾ ਮੁਸਕ ਆਉਂਦਾ ਹੁੰਦਾ ਹੈ ਦਵਾਈ ਚੋਂ।
ਹੂੰ। ਨਹੀਂ, ਹੁਣ ਮੈਨੂੰ ਇਹ ਨਹੀਂ ਪਤਾ ਵੀ ਦਵਾਈ ਦਾ ਮੁਸਕ ਕਿਹੋ ਜਿਹਾ ਹੁੰਦਾ ਤੇ ਸ਼ਰਾਬ ਦਾ ਕਿਹੋ ਜਿਹਾ। ਸ਼ਰਾਬ ਦਾ ਹੀ ਮੁਸਕ ਸੀਗਾ।
ਫਿਰ ਤੂੰ ਉਹਨੂੰ ਪੁੱਛ ਲੈਂਦੀ।
ਲੈ ਦੱਸੋ, ਐਂ ਕਿਵੇਂ ਪੁੱਛ ਲੈਂਦੀ ਜੇ ਲੜਾਈ ਪੈ ਜਾਂਦੀ।
ਚੱਲ ਤੂੰ ਐਂ ਕਰੀ, ਮੇਰੀ ਗੱਲ ਸੁਣ, ਉਹਦਾ ਤਾਂ ਪਤਾ ਲੱਗ ਜੂਗਾ, ਤੂੰ ਨਾ ਬੇਬੇ ਲਵੇ ਗੱਲ ਨਾ ਕਰੀ ਹਜੇ।
ਹੂੰ ਹੂੰ ਮੈਂ ਤਾਂ ਕੀ ਗੱਲ ਕਰਨੀ ਬੇਬੇ ਲਵੇ।
ਹਾਂ, ਉਹਦਾ ਜ਼ਿਆਦਾ ਰੌਲਾ ਪਾਊਗੀ ਉਹ, ਉਹ ਤਾਂ ਪਤਾ ਲੱਗ ਹੀ ਜਾਣਾ, ਉਹ ਤਾਂ ਪਤਾ ਲੱਗ ਜੂ ਆਪੇ।
ਚਲ ਠੀਕ ਆ, ਤੁਸੀਂ ਧਿਆਨ ਰੱਖਿਓ ਆਪਣਾ, ਤੁਸੀਂ ਵੀ, ਮੈਂ ਵੀ ਧਿਆਨ ਰੱਖੂੰਗੀ।
ਹਾਂ ਹਾਂ, ਧਿਆਨ ਰੱਖ ਪੂਰਾ।
ਠੀਕ।
ਉਹ ਮੈਨੂੰ ਲੱਗਦਾ ਨਹੀਂ, ਮੈਨੂੰ ਇਹੀ ਲੱਗਦਾ ਵੀ ਉਹ ਹੋਮਿਓਪੈਥੀ ਦਵਾਈ ਚ ਆਉਂਦਾ ਹੁੰਦਾ ਹੈ।
ਚਲੋ ਆਪਾਂ ਪਤਾ ਤਾਂ ਕਰਦੇ ਹਾਂ, ਪਰ ਮੈਨੂੰ ਪੱਕਾ ਯਕੀਨ ਹੈ ਵੀ ਹੁਣ ਮੈਨੂੰ ਇੰਨੀ ਤਾਂ ਨਹੀਂ ਮੈਂ ਕਮਲੀ ਵੀ ਮੈਨੂੰ ਪਤਾ ਨਾ ਲੱਗੇ ਵੀ ਦਵਾਈ ਦਾ ਸਮੈਲ ਕਿਹੋ ਜਿਹੀ ਹੁੰਦੀ ਹੈ ਤੇ ਉਹਦੀ ਕਿਹੋ ਜਿਹੀ ਹੁੰਦੀ ਹੈ।
ਨਹੀਂ ਵੀ ਅਹ ਵੀਰਪਾਲ ਰੱਖ ਕੇ ਗਈ ਤੀ ਗਲਾਸ?
ਹਾਂ, ਵੀਰਪਾਲ ਰੱਖ ਕੇ ਗਈ ਸੀ। ਮੈਂ ਹੁਣ ਰੋਜ਼ ਧਿਆਨ ਰੱਖੀ।
ਉਹ ਫਿਰ ਗਲਾਸ 'ਚ ਪਾ ਕੇ ਦਵਾਈ ਲੈਤੀ ਹੋਣੇ।
ਪਰ ਦਵਾਈ ਦੀ ਸਮੈਲ ਲੱਗਦੀ ਨਹੀਂ ਸੀ, ਉਹ ਦਵਾਈ 'ਚੋਂ ਹੋਰ ਤਰ੍ਹਾਂ ਦਾ ਮੁਸਕ ਆਉਂਦਾ ਹੁੰਦਾ।
ਹੋਮਿਓਪੈਥੀ ਚੋਂ ਉਮੀਦ ਆਉਂਦਾ ਯਾਰ ਸ਼ਰਾਬ ਵਰਗਾ।
ਨਹੀਂ ਆਉਂਦਾ ਸ਼ਰਾਬ ਦਾ ਹੋਰ ਸਮੈਲ। ਹੁਣ ਮੈਨੂੰ ਸਮ- ਸ਼ਰਾਬ ਦਾ ਮੁਸ਼ਕ ਨਹੀਂ ਪਤਾ ਵੀ ਕਿਹੋ ਜਿਹਾ ਹੁੰਦਾ।
ਚੱਲ ਕੋਈ ਨਹੀਂ, ਫਿਰ ਕਰਦੇ ਆ ਪਤਾ, ਮੈਨੂੰ ਕਰਨ ਦੇ ਪਤਾ।
ਠੀਕ ਹੈ।
ਹੂੰ।
ਉੱਠ ਖੜ ਯਾਰ, ਇੰਨਾ ਦਿਨ ਚੜ੍ਹਿਆ ਪਿਆ, ਹਲੇ ਵੀ ਪਈ ਐ ਤੂੰ।
ਮੇਰੀਆਂ ਤਾਂ ਲੱਤਾਂ ਬਾਹਾਂ ਜਿਹੀਆਂ ਬਾਹੀਆਂ ਟੁੱਟੀ ਜਾਂਦੀਆਂ ਨੇ ਜੀ।
ਇੱਕ ਤਾਂ ਜਿਹੜੀ ਤੂੰ ਹੋਮੋਪੈਥੀ ਵਾਲੀ ਦਵਾਈ ਲੈਣੀ ਹੈ ਨਾ, ਉਹਦੇ ਨਾਲ ਹੁੰਦਾ। ਇੱਕ ਉਹ ਚੋਂ ਮੁਸਕ ਸ਼ਰਾਬ ਵਰਗੀ ਮਾਰਦੀ ਹੈ।
ਫਿਰ ਹੁਣ ਹੋਰ ਦੱਸ ਕੀ ਕਰਾਂ? ਫਿਰ ਦਵਾਈ ਲੈ ਕੇ ਟਾਈਮ ਪਾਸ ਹੁੰਦਾ ਮੇਰਾ ਤਾਂ, ਦਵਾਈ ਨਾਲ ਹੀ ਟਾਈਮ ਪਾਸ ਹੁੰਦਾ ਹੈ। ਜੇ ਉਹ ਲੈ ਲੈਣੀ ਆ ਤਾਂ ਚੱਲਦੀ ਹੋ ਜਾਣੀ, ਨਹੀਂ ਮੇਰੇ ਤਾਂ ਫਿਰ ਉਹੀ ਹਾਲ ਹੀ ਹੈ ਬਸ।
ਆਹ ਉਮਰ ਦੇ ਵਿੱਚ ਜੇ ਕੁਝ ਹੋਊਗਾ ਤਾਂ ਫਿਰ ਅੱਗੇ ਜਾ ਕੇ ਕੀ ਕਰੋਗੇ?
ਜਿਵੇਂ ਲੋਕਾਂ ਦਾ ਟਾਈਮ ਪਾਸ ਹੋਈ ਜਾਂਦਾ ਜੀ, ਉਵੇਂ ਮੇਰਾ ਹੋ ਜਾਊਗਾ।
ਐਂ ਟਾਈਮ ਪਾਸ ਨਹੀਂ ਹੁੰਦਾ ਜਿਵੇਂ ਤੂੰ ਕਰਦੀ ਐ।
ਹੋਰ ਹੁਣ ਫਿਰ ਦਵਾਈ ਨਾਲ ਹੀ ਹੋਊ ਮੇਰਾ ਟਾਈਮ ਪਾਸ ਤਾਂ।
ਤੂੰ ਮਾੜੀ ਮੋਟੀ ਦਵਾਈ ਲੈ ਕੇ ਉੱਠ ਖੜ ਯਾਰ। ਬੇਬੇ ਕੀ ਕਹੂਗੀ ਵੀ ਹਲੇ ਦੁਪਹਿਰਾ ਹੋਇਆ ਪਿਆਗਾ, ਵੀ ਹਲੇ ਸੁੱਤੀ ਪਈ ਐ, aman ਕਦੋਂ ਦੀ ਉੱਠੀ ਹੈਗੀ।
ਕੋਈ ਨਹੀਂ, ਜੇ ਸਵੇਰੇ aman ਕੰਮ ਕਰ ਲੈਂਦੀ ਹੈਗੀ ਮੈਥੋਂ ਵੱਧ, ਤੇ ਉਹੀ ਮੈਂ ਸ਼ਾਮ ਦਾ ਵੀ ਉਹ ਤੋਂ ਵੱਧ ਕਰਦੀ ਆ ਕੰਮ।
ਤੂੰ ਦਵਾਈ ਪੀ ਕੇ ਨਾ ਗੋਹੇ ਕੂੜੇ ਦਾ ਨਿਬੇੜ ਦੇ।
ਨਹੀਂ ਜੀ, ਇਹ ਦਵਾਈ ਦੋ ਟਾਈਮ ਨਹੀਂ ਪੀਣੀ, ਇਹ ਤਾਂ ਸ਼ਾਮ ਨੂੰ ਹੀ ਪੀਣੀ ਹੈ। ਤੇ ਨਾਲੇ ਮੈਂ ਗੋਹੇ ਕੂੜੇ ਦਾ ਨਹੀਂ ਕਰਦੀ, ਮੈਂ ਤਾਂ ਚੁੱਲ੍ਹੇ ਚੌਕੇ ਦਾ ਕੰਮ ਕਰੂੰਗੀ।
ਵੀਰਪਾਲ ਪੁੱਤ,
ਹਾਂ ਜੀ ਮੰਮੀ ਜੀ।
ਤੂੰ ਉੱਠ ਕੇ ਰੋਟੀ ਬਣਾ ਲੈਂਦੀ, ਮੈਂ ਉਹ ਫਿਰ ਸਾਫ ਸਫਾਈ ਕਰੀ ਜਾਂਦੀ ਆ aman ਤਾਂ।
ਮੈਨੂੰ ਤਾਂ ਦਵਾਈ ਪੀਣੀ ਪਊ ਜੀ, ਫੇਰ ਹੀ ਰੋਟੀਆਂ ਪੱਕਣਗੀਆਂ, ਤੇ ਜੇ ਮੈਂ ਦੋ ਟਾਈਮ ਦਵਾਈ ਪੀਣ ਲੱਗੀ ਹੂੰ ਕੰਮ ਖਰਾਬ ਹੋ ਜਾਊਗਾ।
ਫਿਰ ਐਂ ਤਾਂ ਗਲਤ ਹੋ ਗਈ ਗੱਲ, ਐਂ ਤਾਂ ਤੇਰਾ ਲੋਟ ਨਹੀਂ ਆਉਣਾ ਭਾਈ ਕੰਮ।
ਕੋਈ ਨਾ ਜੀ, ਫਿਰ ਮੈਂ ਦਵਾਈ ਪੀ ਕੇ ਪਕਾਉਂਗੀ ਰੋਟੀਆਂ।
ਫਿਰ ਉਹ ਕਹੂਗੀ ਮੈਂ ਸਫਾਈਆਂ ਕਰਦੀ ਆ, ਵੀ ਮੈਂ ਰੋਟੀ ਪਕਾਵਾਂ ਕਿ ਮੈਂ ਸਫਾਈ ਕਰਾਂ?
ਕੋਈ ਨਾ ਮੰਮੀ, ਫਿਰ ਮੈਂ ਪਕਾ ਲੂੰ, ਮੈਂ ਦਵਾਈ ਪੀ ਲਾਂ।
ਭੁੱਖ ਲੱਗੀ ਪਈ ਆ ਸਾਰਿਆਂ ਨੂੰ ਭਾਈ, ਪਕਾ ਲੈ।
ਪਕਾਉਣੀ ਆ।
ਚੱਲ ਪਕਾ ਲਾ ਰੋਟੀ ਯਾਰ, ਫਿਰ ਮੈਂ ਵੀ ਖੇਤ ਖੂਤ ਨੂੰ ਜਾਣਾ, ਤੂੰ ਤਾਂ ਪਈ ਐ ਮੌਜ ਨਾਲ।
ਪਕਾਉਣੀ ਆ ਜੀ, ਤੁਸੀਂ ਤਾਂ ਸਾਰਾ ਟੱਬਰ ਹੀ ਮੇਰੇ ਮਾਂਗਰ ਪਏ ਰਹੇ ਹੋਗੇ। ਹੁਣ ਦਵਾਈ ਲਊਂ ਘੁੱਟ, ਫੇਰ ਰੋਟੀਆਂ ਪੱਕਣਗੀਆਂ, ਐ ਕੋਈ ਪੱਕਦੀਆਂ ਨਹੀਂ ਮੈਥੋਂ ਤੁਹਾਡੀਆਂ ਰੋਟੀਆਂ। ਥੋੜੀ ਜੀ ਦਵਾਈ ਪਾ ਲਾਂ, ਜੇ ਬਾਹਲੀ ਪਾ ਲਈ ਫਿਰ ਕੰਮ ਵੀ ਨਹੀਂ ਬਣਨਾ, ਊਂ ਗੁੱਡੀਆਂ ਭੁੱਗ ਜਾਣਗੀਆਂ ਨਾ। ਥੋੜੀ ਜਿਹੀ ਪਾ ਲੈਂਦੇ ਹਾਂ, ਰਾਤ ਨੂੰ ਤਾਂ ਚੱਲ ਪੀ ਕੇ ਸੌਣਾ ਹੀ ਹੁੰਦਾ ਹੈਗਾ।
ਤੂੰ ਮਰਨਾ ਯਾਰ ਇੰਨੀ ਦਵਾਈ ਪੀ ਕੇ, ਐ ਨਹੀਂ ਤੇਰਾ ਕੰਮ ਚੱਲਣਾ।
ਫਿਰ ਇਹਦੇ ਬਿਨਾਂ ਮੇਰਾ ਕੰਮ ਨਹੀਂ ਬਣਦਾ ਜੀ।
ਫਿਰ ਤੇਰਾ ਕੰਮ ਊਂ ਹੋ ਜੂਗਾ ਜੇ ਐ ਦਵਾਈਆਂ ਇੰਨੀਆਂ ਇੰਨੀਆਂ ਪੀਂਦੀ ਰਹੀ।
ਜੇ ਹੁਣ ਇਹ ਮੈਂ ਪੀ ਲਈ, ਹੁਣ ਮੈਂ ਰੋਟੀ ਰੋਟੀ ਬਣਾ ਲੂੰਗੀ।
ਫਿਰ ਰੋਟੀਆਂ ਇੱਕ ਅੱਧਾ ਡੰਗ ਹੀ ਪੱਕਣਗੀਆਂ,
ਫਿਰ ਬਸ ਇਹ ਪੀ ਕੇ ਬਣੂ ਮੈਥੋਂ ਤਾਂ ਨਹੀਂ ਮੈਥੋਂ ਬਣਦਾ।
ਫਿਰ ਤੂੰ ਨਹੀਂ ਬਚਦੀ।
ਚੱਲ ਦੇਖੀ ਜਾਊ, ਜਿਵੇਂ ਦੁਨੀਆ ਨਾਲ ਹੀ ਉਵੇਂ ਮੇਰੇ ਨਾਲ ਬਣ ਜੂਗੀ।
ਚੱਲ ਚੰਗਾ, ਮੇਰੀ ਗੱਲ ਸੁਣ, ਤੂੰ ਇਹਨੂੰ ਛੱਡ ਦੇ, ਮੈਂ ਤੈਨੂੰ ਕਿਸੇ ਚੰਗੇ ਡਾਕਟਰ ਤੋਂ ਦਵਾਈ ਦਵਾ ਲਿਆਉਣਾ।
ਇਹ ਨਹੀਂ ਛੱਡੀ ਜਾਂਦੀ, ਨਹੀਂ ਛੱਡੀ। ਮੈਂ ਬਹੁਤ ਦਵਾਈਆਂ ਲੈ ਕੇ ਦੇਖ ਲੀਆਂ, ਇਹ ਤੋਂ ਬਿਨਾਂ ਕੰਮ ਨਹੀਂ ਚੱਲਦਾ। ਹੁਣ ਦੇਖੋ ਰੋਟੀ ਪੱਕਦੀ। aman ਕੀ ਸੁੰਗੀ ਜੇ ਜਾਂਦੀ ਐ? ਕੁਛ ਮਰੇਗਾ ਰਸੋਈ 'ਚ?
ਮੈਨੂੰ ਤਾਂ ਨਾ ਸ਼ਰਾਬ ਦੀ ਸਮੈਲ ਆਈ ਜਾਂਦੀ ਰਹਿੰਦੀ ਹੈ ਰਸੋਈ ਚੋਂ।
ਮੈਨੂੰ ਤਾਂ ਕੋਈ ਆਉਂਦੀ ਨਹੀਂਗੀ।
ਨਾ, ਮੈਨੂੰ ਤਾਂ ਕੱਲ ਦੀ ਆਈ ਜਾਂਦੀ ਹੈ, ਮੈਨੂੰ ਹੁਣ ਵੀ ਆਈ ਜਾਂਦੀ ਹੈਗੀ।
ਨਾ, ਮੈਨੂੰ ਤਾਂ ਕੋਈ ਆਉਂਦੀ ਨਹੀਂ। ਨੱਕ ਹੀ ਖਬਰਾਂ ਕਿਹੋ ਜਿਹਾ ਲੱਗਾ ਜਿਹੜੇ ਤੈਨੂੰ ਸ਼ਰਾਬ ਦੀ ਸਮੈਲ ਚੜੀ ਜਾਂਦੀ ਐ।
ਮੈਨੂੰ ਤਾਂ ਆਈ ਜਾਂਦੀ ਹੈਗੀ, ਮੈਨੂੰ ਤਾਂ ਕੱਲ ਵੀ ਆਈ ਹੈ, ਮੈਨੂੰ ਅੱਜ ਵੀ ਆਈ ਹੈ ਸਮੈਲ ਸ਼ਰਾਬ ਦੀ।
ਨਾ ਤੈਨੂੰ ਐਵੇਂ ਲੱਗਦਾਗਾ, ਐਂ ਤਾਂ ਕੋਈ ਸ਼ਰਾਬ ਸ਼ਰੂਬ ਦੀ ਸਮੈਲ ਨਹੀਂ ਆਉਂਦੀ। ਮੈਂ ਤਾਂ ਆਟਾ ਗੁੰਨਦੀ ਆਂ, ਰੋਟੀਆਂ ਪਕਾਉਣੀ ਆ।
ਅੱਜ ਫੇਰ ਆ ਗਲਾਸ ਚੋਂ ਸ਼ਰਾਬ ਦਾ ਮੁਸ਼ਕ ਆਈ ਜਾਂਦਾ। ਮੈਂ ਪਹਿਲਾਂ ਇਹਨਾਂ ਨੂੰ ਦੱਸਦੀ ਹਾਂ ਜਾ ਕੇ ਸਾਰੀ ਗੱਲ।
ਆਉਂਗਾ ਚੱਲ ਪਹਿਲਾਂ।
ਗੱਲ ਸੁਣਿਓ ਮੇਰੀ, ਵੀਰਪਾਲ ਹੁਣ ਫੇਰ ਗਲਾਸ ਰੱਖ ਕੇ ਗਈ ਹੈ ਰਸੋਈ 'ਚ, ਹੁਣ ਫੇਰ ਇੰਨਾ ਮੁਸਕ ਮਾਰੀ ਜਾਂਦਾ ਰਸੋਈ 'ਚੋਂ ਸ਼ਰਾਬ ਦਾ।
ਅੱਛਾ,
ਹਾਂ, ਮੈਂ ਗਲਾਸ ਵੀ ਸੁੰਘ ਕੇ ਆਈ ਹਾਂ।
ਮੈਂ ਅਵਤਾਰ ਲਵੇ ਜਾਂਦਾ ਫਿਰ, ਮੈਂ ਦੇਖ ਕੇ ਆਉਣਾ ਵੀ ਉੱਥੇ ਉਹਦੇ ਕੋਲੋਂ ਸਮੈਲ ਆਉਂਦੀ ਹੈ ਕਿ ਨਾ।
ਹਾਂ, ਤੁਸੀਂ ਦੇਖੋ। ਹਾਂ,
ਐ ਨਹੀਂ ਪਤਾ ਅਵਤਾਰ ਹੀ ਪੀਣ ਲੱਗ ਗਿਆ ਹੋਵੇ।
ਮੈਂ ਤਾਂ ਇਹ ਤਾਂ ਕਹੀ ਜਾਂਦੀ ਹਾਂ ਵੀ ਤੁਸੀਂ ਧਿਆਨ ਤਾਂ ਦਿਓ, ਪਤਾ ਤਾਂ ਲੱਗੇ ਵੀ ਕੌਣ ਕੀ ਗੱਲ ਹੈਗੀ।
ਲਾਉਂਗੀ ਜਾ ਕੇ।
ਹਾਂ, ਠੀਕ ਹੈ।
ਕਿਵੇਂ ਆ ਸੀ ਹੋ ਗਈ?
ਉਹ ਮੈਂ ਤਾਂ ਐ ਪੁੱਛਣ ਆਇਆ ਸੀ, ਮੌਸਮ ਜਿਹਾ ਠੀਕ ਨਹੀਂ, ਸਪਰੇਅ ਦਾ ਕਿਵੇਂ ਕਰੀਏ, ਰਹਿਣ ਦੀ ਅੱਜ ਫਿਰ?
ਦੇਖ ਲੈ ਜਿਵੇਂ ਤੇਰੀ ਮਰਜ਼ੀ ਹੈ।
ਅੱਛਾ।
ਨਾ ਕਰਾਂਗੇ ਫਿਰ।
ਅੱਛਾ।
ਕੀ ਸੁੰਘੀ ਜੇ ਜਾਣਾ?
ਤੂੰ ਸ਼ਰਾਬ ਪੀਤੀ ਹੈ?
ਮੈਂ ਤਾਂ ਸ਼ਰਾਬ ਵਾਲੇ ਦੀ ਮਕਾਨ ਨਹੀਂ ਜਾਂਦਾ, ਤੂੰ ਪੀਣ ਦੀ ਗੱਲ ਕਰਦਾ।
ਸ਼ਰਾਬ ਯਾਰ ਮੈਨੂੰ ਮੁਸਕਾ ਹੀ ਜਾਂਦਾ ਹੈ ਸ਼ਰਾਬ ਦਾ।
ਨਾ ਯਾਰ,
ਮੈਨੂੰ aman ਨੇ ਵੀ ਕਿਹਾ, ਕਹਿੰਦੀ ਜਦੋਂ ਵੀਰਪਾਲ ਗਲਾਸ ਰੱਖ ਕੇ ਆਈ ਰਸੋਈ 'ਚ, ਕਹਿੰਦੀ ਉਹ ਗਲਾਸ 'ਚੋਂ ਵੀ ਸ਼ਰਾਬ ਦਾ ਸਮੈਲ ਆਉਂਦੀ ਸੀ।
ਉਹ ਦਵਾਈ ਪੀਂਦੀ ਆ ਉਹ ਹੋਮੋਪੈਥਿਕ ਵਾਲੀ।
ਕਾਹਦੀ ਦਵਾਈ? ਕਾਹਦੀ ਦਵਾਈ?
ਉਹਦੇ ਨਾਲ ਗੋਡੇ ਗਿੱਟੇ ਕੰਮ ਨਹੀਂ ਕਰਦੇ।
ਅੱਛਾ, ਉਹ aman ਕਾਵਲੀ ਉਹੀ ਟੈਨਸ਼ਨ ਲਈ ਫਿਰਦੀ ਹੈ ਕੱਲ ਦੀ, ਕਹਿੰਦੀ ਸ਼ਰਾਬ ਪੀਣ ਲੱਗ ਗਿਆ ਆਪਣੇ ਦਾ ਕੋਈ।
ਅੱਛਾ, ਆਪਣੇ ਸ਼ਰਾਬ ਕੌਣ ਪੀਂਦਾ ਹੈ?
ਉਹੀ ਗੱਲ ਹੈ, ਕਾਮਲੀ ਹੈ ਜਮੀ।
ਓਹੋ, ਉਹ ਤਾਂ ਬਸ ਉਹ ਲੈਂਦੀ ਹੈ ਦਵਾਈ, ਦਵਾਈ ਤੋਂ ਬਿਨਾਂ ਤਾਂ ਸਰੀਰ ਨਹੀਂ ਕੰਮ ਕਰਦਾ।
ਉਹ ਉਹੀ ਟੈਨਸ਼ਨ ਲਈ ਜਾਂਦੀ ਹੈ ਫਿਰ। ਉਹ ਮੇਰੇ ਦੋ ਵਾਰੀ ਮੇਰੇ ਲਵੇ ਆ ਗਈ ਵੀ ਦੇਖੋ ਜੀ ਜਾ ਕੇ, ਕਹਿੰਦੀ ਕ- ਸ਼ਰਾਬ ਕੌਣ ਪੀਂਦਾ ਫਿਰ।
ਉਹ ਚ ਦਵਾਈ ਚ ਸਮੈਲ ਹੀ ਇਹੋ ਜਿਹੀ ਹੁੰਦੀ ਹੈ, ਸ਼ਰਾਬ ਵਰਗੀ ਲੱਗਦੀ ਹੈ ਜਮਾਂ।
ਹਾਂ, ਹੋਮਿਓਪੈਥੀ ਚ ਤਾਂ ਆਉਂਦੀ ਹੁੰਦੀ ਹੈ।
ਹਾਂ।
ਫਿਰ ਹੋਰ ਡਾਕਟਰ ਡਾਕਟਰ ਨੂੰ ਦਿਖਾ ਦੇ ਯਾਰ।
ਚਲੋ ਦੇਖਦੇ ਆ, ਕੋਈ ਨਹੀਂ। ਕਿਹਾ ਸੀ ਮੈਂ ਯਾਰ, ਕਹਿੰਦੀ ਇਹ ਤੋਂ ਬਿਨਾਂ ਤਾਂ ਮੇਰੇ ਹੱਡ ਹੀ ਨਹੀਂ ਚੱਲਦੇ।
ਅੱਛਾ, ਫਿਰ ਰਹਿਣ ਦੀ ਸਪਰੇਅ ਦਾ?
ਹਾਂ, ਰਹਿਣ ਦੇ ਯਾਰ, ਮੌਸਮ ਖਰਾਬ ਹੈ, ਫਿਰ ਕਾਹਦੇ ਵਾਸਤੇ ਕਰਨੀ ਹੈ।
ਮੀਂਹ ਆਉਣ ਵਾਲਾ, ਮੈਂ ਕਿਹਾ ਫਾਇਦਾ ਹੀ ਨਹੀਂ ਕਰਨ ਦਾ ਉਹਦਾ ਫਿਰ।
ਹਾਂ।
ਲੈ ਹਜੇ ਥਾਈ ਰੋਟੀ ਨਹੀਂ ਬਣੀ, ਦੋ ਘੰਟੇ ਹੋ ਗਏ, ਭੁੱਖ ਲੱਗੀ ਪਈ ਐ। ਹੈਂ, ਬਾਰਾਂ ਵਜੇ ਉੱਠ ਕੇ ਅੱਜ ਕੱਲ੍ਹ ਦੀਆਂ ਲੰਗਰ ਪਕਾਉਂਦੀਆਂ ਨੇ,
ਉਹ ਲੈ ਮਾਤਾ ਰੋਟੀ।
ਕਿਹੜੇ ਵਕਤ ਹੋ ਗਏ। ਘਿਓ ਕੂ ਤਾਂ ਪਾ ਲਿਆਉਂਦੀ ਦਾਲ 'ਚ,
ਉਹ ਕਿਉਂ ਖਾ ਕੇ ਕਿਹੜਾ ਮਾਤਾ ਤੈਂ ਮੈਂ ਲਟਾਉਣੇ ਨੇ?
ਮੈਨੂੰ ਨਹੀਂ ਸਵਾਦ ਲੱਗਦੀ ਸਬਜ਼ੀ ਐ ਬਿਨਾਂ ਘਿਓ ਤੋਂ।
ਉਹ ਐਨੀ ਤਾਂ ਦਾਲ ਰੋਟੀ ਸਵਾਦ ਬਣਾ ਕੇ ਲਿਆਂਦੀ ਆ, ਖਾ ਲੈ ਮੇਰੀ ਗੁਲਾਬੋ, ਖਾ ਲੈ। ਐ ਨਹੀਂ ਕਰ ਦਿੰਦੇ, ਖਾ ਖਾ।
ਕੀ ਹੋਇਆ ਨਹੀਂ ਤੈਨੂੰ? ਹੈ ਤੇ ਤੂੰ ਤਾਂ ਫਿਲਮਾਂ ਵਾਲੇ ਵਾਂਗੂ ਕਰੀ ਜਾਂਦੀ ਹੈਗੀ। ਉਹ aman ਤਾਂ ਕਿੱਦਾਂ ਦੀ ਆਈ ਹੈ, ਉਹ ਤਾਂ ਕਦੇ ਐਂ ਕਰਦੀ ਨਹੀਂ ਹੈਗੀ ਤੇਰੇ ਵਾਂਗੂ।
ਮੈਂ ਤਾਂ ਐਂ ਕਰਦੀ ਆ ਗੁਲਾਬੋ,
ਨਹੀਂ ਚੁੱਪ ਕਰ, ਗਮਾਂਡਣ ਆਉਂਦੀ ਐ, ਵੀ ਗੱਲਾਂ ਬਣਾਊਗੀ, ਲੋਕਾਂ ਕੋਲੇ ਜਾ ਕੇ ਦੱਸੂਗੀ। ਪਿੰਡ 'ਚ ਰਹਿਣਾ ਆਪਾਂ।
ਆਪਾਂ ਹੀ ਡਰਦੇ ਗੁਲਾਬੋ ਕਿਸੇ ਤੋਂ।
ਸਤਿ ਸ੍ਰੀ ਅਕਾਲ ਭੈਣੇ,
ਸਤਿ ਸ੍ਰੀ ਅਕਾਲ। ਬਹਿ ਜਾ ਭੈਣੇ।
ਹੋਰ ਠੀਕ ਆ?
ਹਾਂ ਠੀਕ ਹੈ ਭੈਣੇ, ਤੂੰ ਦੱਸ।
ਕਿਵੇਂ ਆ ਵੀਰਪਾਲ?
ਬਾਗੋ ਬਾਗ ਆ ਮਾਸੀ।
ਵਧੀਆ ਭਾਈ, ਖੁਸ਼ੀ ਚਾਹੀਦਾਗਾ। ਹੋਰ ਭੈਣੇ, aman ਤਾਂ ਤੁਹਾਡੀ ਨਹੀਂ ਬੋਲਦੀ ਸੀ, ਇਹ ਤਾਂ ਵਧੀਆ ਰੌਣਕ ਲਾਈ ਰੱਖਦੀ ਆ।
ਰੌਣਕ ਨੂੰ ਕੀ ਮਾਸੀ ਮੈਂ ਖਾੜਾ ਲਾਇਆ ਇੱਥੇ?
ਭੈਣੇ, ਇਹ ਤਾਂ ਦਿਮਾਗ ਠੀਕ ਹੈਗਾ ਜਿਹੜਾ ਇੰਨਾ ਬੋਲਦੀ ਆ।
ਨਹੀਂ ਭੈਣੇ, ਮਜ਼ਾਕੀਏ ਸੁਭਾਅ ਦੀ ਐ ਇਹ ਤਾਂ, ਜੇ ਤੂੰ ਆਥਣੇ ਦੇਖੇ ਨਾ, ਆਥਣੇ ਬਾਹਲਾ ਖੌਰੂ ਪਾਉਂਦੀ ਐ।
ਅੱਛਾ, ਛੱਡ ਪਰਾਂ ਭੈਣੇ ਇਹ ਗੱਲ ਤਾਂ, ਮੈਂ ਤਾਂ ਭੋਗ ਨੂੰ ਕਹਿਣ ਆਈ ਆ।
ਅੱਛਾ।
ਹਾਂ, ਸਾਡੀ ਰਿਸ਼ਤੇਦਾਰੀ ਚ ਤੈਨੂੰ ਪਤਾ ਹੀ ਆ, ਮਰਗਤ ਜੀ ਹੋ ਗਈ ਨਾ, ਫਿਰ ਗੱਡੀ ਕਰਾਈ ਆ।
ਹਾਂ। ਅੱਛਾ।
ਹਾਂ, ਨਾਲੇ ਆਪਣੇ ਇਹ ਦੂਜਿਆਂ ਨੂੰ ਵੀ ਕਹਿ ਕੇ ਆਈ ਆਂਗੀ।
ਅੱਛਾ।
ਮੈਂ ਤਾਂ ਤੈਨੂੰ ਕਹਿਣ ਆਈ ਆਂ ਭੋਗ ਤੇ ਚੱਲਿਓ।
ਨਾ ਕੋਈ ਨਾ, ਵਗ ਚੱਲਾਂਗੇ।
ਫਿਰ ਐਂ ਦੱਸ ਭੈਣੇ, ਇੱਕ ਜਾਉਂਗੇ ਕਿ ਦੋ ਜਾਣੇ ਜਾਉਂਗੇ? ਉਸ ਹਿਸਾਬ ਨਾਲ ਫਿਰ ਸਵਾਰੀਆਂ ਕਰੀਆਂ ਜਾਂਦੀਆਂ ਨੇ।
ਤੇ ਅਸੀਂ ਤਾਂ ਭੈਣੇ ਮੈਂ ਇੱਕੋ ਹੀ ਜਾਊਂ ਸ਼ਾਇਦ, ਫਿਰ ਜਾ ਫਿਰ ਮੈਂ ਤੈਨੂੰ ਦੱਸ ਦੂੰਗੀ ਜੇ ਦੋਨਾਂ ਨੇ ਜਾਣਾ ਹੋਇਆ, ਪਰ ਮੇਰੀ ਸਲਾਹ ਇੱਕ, ਅਮ, ਕੱਲੀ ਦੀ ਹੋਈ ਹੈ, ਮੈਂ ਕੱਲੀ ਹੀ ਜਾ ਸਕਦੀ ਹਾਂ।
ਠੀਕ ਆ ਭੈਣੇ, ਆਈ ਪੁੱਛਣ ਆਈ ਸੀ।
ਹਾਂ,
ਮੈਂ ਤਾਂ ਉਹੀ ਵੀਰਪਾਲ ਨਾਲ ਗੱਲੀ ਲੱਗ ਗਈ।
ਉਹ ਫਿਰ ਆਏ ਆ ਨਾ, ਹੁਣ ਘਰੇ ਇੱਕ ਜਾਣੇ ਬਿਨਾਂ ਵੀ ਨਹੀਂ ਸਰਦਾ ਹੈਗਾ।
ਹਾਂ।
ਇਹ ਜਾਣਦੀਆਂ ਨਹੀਂ ਕਿਸੇ ਨੂੰ, ਇੰਨਾ ਆਉਂਦਾ ਜੇ ਕੋਈ, ਫਿਰ ਇੱਕ ਜਾਣੇ ਨੂੰ ਤਾਂ ਘਰੇ ਰਹਿਣਾ ਹੀ ਪੈਂਦਾ ਹੈ, ਹਨਾ।
ਠੀਕ ਆ ਭੈਣੇ।
ਮੈਂ ਵਗ ਚੱਲੂੰਗੀ।
ਚੱਲ ਚੰਗਾ ਭੈਣੇ।
ਹਾਂ।
ਹਾਂ, ਲੈ ਉਹ ਪਏ ਹੋ,
ਹੋਰ ਕਿਵੇਂ ਪਮਾ?
ਉਹ ਖੜੇ ਹੋ, ਭੰਗੜਾ ਪਾਈਏ।
ਉਹ ਪਤਾ ਕਿੱਥੋਂ ਹੱਥ ਬੰਨ੍ਹਦਾ ਤੇਰੇ ਮੂਹਰੇ, ਕਰ ਜਾ ਚੁੱਪ। ਪਤਾ ਕਿੱਥੋਂ ਤੱਕ ਸੁਣਦੀ ਐ?
ਉਹ ਮੈਨੂੰ ਲੋਕਾਂ ਦਾ ਕੋਈ ਡਰ ਨਹੀਂ।
ਸ਼ਰਾਬ ਦਾ ਮੁਸਕ ਆਈ ਜਾਂਦਾ ਯਾਰ।
ਲੱਗਦਾ ਬ੍ਰਾਂਡ ਗਲਤ ਆ ਗਿਆ, ਮੈਂ ਤਾਂ ਫਸ ਗਈ ਮੈਨੂੰ। ਨਹੀਂ, ਸ਼ਰਾਬ ਦਾ ਮੁਸਕ ਨਹੀਂ, ਦਵਾਈ ਪੀਤੀ ਹੋਈ ਹੈ ਮੈਂ।
ਮੈਨੂੰ ਪਤਾ ਹੈ ਇਹ ਸ਼ਰਾਬ ਦੀ ਮੁਸਕ ਹੈ।
ਉਹ ਤੂੰ ਚੁੱਪ ਕਰ ਜਾ।
Gogi ਪੁੱਤ,
ਹਾਂ ਅੰਮੀ।
ਉਹ ਨਾ ਵੀਰਪਾਲ ਨੂੰ ਪਤਾ ਨੀ ਕੀ ਹੋ ਗਿਆ, ਇੰਨਾ ਰੌਲਾ ਪਾਈ ਜਾਂਦੀ ਹੈ ਤਾਂ
ਉਹ ਤਾਂ ਆਦਤ ਹੈ ਰੌਲਾ ਪਾਉਣ ਦੀ।
ਬਾਲੀ ਖੌਰੂ ਪੱਟੀ ਜਾਂਦੀ ਹੈ ਤਾਂ, ਦੇਖ ਤਾਂ ਸਹੀ ਆ ਕੇ।
ਆਜੋ ਦੇਖ ਲੈਂਦੇ ਆ ਕੀ ਹੋ ਗਿਆ।
ਚਲੋ ਦੇਖੋ ਫਿਰ।
ਕਿਉਂ ਰੌਲਾ ਪਾਇਆ?
ਅਵਤਾਰ ਪੁੱਤ,
ਜਲੂਸ ਕੱਢੀ ਨਹੀਂ ਪੈ ਜਾ।
ਜਲੂਸ ਕਾਹਦਾ ਹੈਗਾ? ਭੰਗੜਾ ਪਾਉਣਾ ਭੰਗੜਾ।
ਬਾਹਰ ਖੋਲੋ ਪੁੱਤ।
ਜਲੂਸ ਕੱਢ ਰੱਖਿਆ ਹੈਗਾ।
ਇਹ ਕਾਹਦਾ ਜਲੂਸ ਹੈ?
ਪੁੱਤ ਕੀ ਹੋ ਗਿਆ ਵੀਰਪਾਲ ਨੂੰ, ਬਾਲੀ ਰੌਲਾ ਜਿਹਾ ਪਾ ਰੱਖਿਆ ਇਹਨੇ।
ਪਤਾ ਨਹੀਂ ਮੰਮੀ ਕੀ ਹੋਇਆ, ਇਹਦਾ ਖੌਰੂ ਪਾ ਰੱਖਿਆ ਹੈਗਾ।
ਆ ਤੂੰ ਗੁਲਾਬੋ ਕਿਵੇਂ ਬਾਈ ਪੰਚਾਇਤ ਜੀ ਇਕੱਠੀ ਕਰ ਲਈ?
ਮੈਨੂੰ ਤਾਂ ਐਂ ਲੱਗਦਾ ਪੁੱਤ ਜਿਵੇਂ ਇਹਨੂੰ ਕਸਰ ਹੋ ਗਈ ਹੁੰਦੀ ਐ, ਇਹਨੂੰ ਤਾਂ ਕਿਸੇ ਬਾਬੇ ਕੋਲੇ ਲੈ ਕੇ ਜਾਣਾ ਪਊ।
ਪਤਾ ਨਹੀਂ ਮੰਮੀ।
ਹਾਏ, ਮੈਨੂੰ ਤਾਂ ਡਰ ਲੱਗਦਾ, ਕਸਰ ਹੋ ਗਈ ਇਹਨਾਂ ਨੂੰ।
ਨਾ ਮਿੱਠੀਏ, ਡਰ ਨਾ, ਤੈਨੂੰ ਸ਼ਰਾਬ ਦਾ ਬਾਹਲਾ ਮੁਸਕ ਆਉਂਦਾ ਸੀ ਹਨਾ?
ਨਹੀਂ ਨਹੀਂ ਨਹੀਂ, ਮੈਨੂੰ ਕੋਈ ਮੁਸਕ ਨਹੀਂ ਆਉਂਦਾ, ਮੈਨੂੰ ਨਹੀਂ ਆਉਂਦਾ ਹੈਗਾ।
ਕੀ ਹੋ ਗਿਆ ਵੀਰਪਾਲ ਤੈਨੂੰ?
ਮੈਂ ਵੀਰਪਾਲ ਨਹੀਂ, ਮੈਂ ਚਾਚਾ। ਕਹੋ ਸਾਰੇ ਜਾਣੇ ਚਾਚਾ ਮੈਨੂੰ।
ਵੀਰਪਾਲ ਆਪਾਂ ਬੈਠ ਕੇ ਗੱਲ ਕਰਦੇ ਆਂਗੇ, ਤੂੰ ਇੰਨਾ ਰੌਲਾ ਨਾ ਪਾ, ਸਾਰੇ ਗੁਆਂਢੀ ਸੁਣਦੇ ਨੇ ਇੱਧਰ।
ਮੈਂ ਨਹੀਂ ਡਰਦਾ ਕਿਸੇ ਤੋਂ, ਮੈਂ ਚਾਚਾ ਗਾ। ਚਾਚਾ ਕਿਸੇ ਤੋਂ ਡਰਦਾ ਹੈਗਾ?
ਪਹਿਲਾਂ ਤਾਂ ਇਹਦੀ ਇਹ ਦਵਾਈ ਵਾਲੀ ਸੀਸੀ ਡੇਗਣੀ ਪਊ, ਇਹ ਕਰਦੀ ਆ ਸਾਰਾ ਖਰਾਬ।
ਹੱਥ ਨਾ ਲਾ ਦਿਓ ਚਾਚੇ ਦੀ ਦਵਾਈ ਨੂੰ।
ਪੁੱਤ ਇਹ ਤਾਂ ਕਸਰ ਹੁੰਦੀ ਹੈਗੀ, ਮੈਨੂੰ ਐਂ ਲੱਗਦਾ ਵੀ ਇਹਨਾਂ ਦੇ ਕੋਈ ਆਂਢ ਗੁਆਂਢ ਚ ਇਹਦਾ ਚਾਚਾ ਹੋਊਗਾ ਮਰਿਆ ਹੋਇਆ।
ਆਣ ਗਵਾਣ ਚੋਂ ਨਹੀਂ ਬੁੜੀਏ, ਮੈਂ ਸਕਾ ਚਾਚਾ। ਜਾ ਜਾ ਕੇ ਪੈ ਜਾਓ, ਕਿਉਂ ਤਮਾਸ਼ਾ ਬਣਾਇਆ?
ਚਲੋ ਪੁੱਤ ਬਾਹਰ ਕਿਉਂ ਤਮਾਸ਼ਾ ਬਣਾਇਆ ਹੈ? ਕਮਲੇ ਤੂੰ ਕਾਹਤੋਂ ਬਾਹਰ ਆਈ ਜਾਂਦਾ ਹੈਗਾ? ਤੂੰ ਤਾਂ ਅੰਦਰ ਹੀ ਵਗ ਜਾ, ਕੀ ਪਤਾ ਫਾਹਾ ਫੂਹਾ ਲੈ ਲੈ, ਫਿਰ ਔਖਾ ਹੋ ਜੂ ਆਪਾਂ ਨੂੰ। ਤੜਕੇ ਆਪਾਂ ਆ ਅੱਜ ਦੀ ਰਾਤ ਕੱਟ ਲਈਏ, ਤੜਕੇ ਇਹਨੂੰ ਕਿਸੇ ਬਾਬੇ ਕੋਲੇ ਲੈ ਕੇ ਚੱਲਾਂਗੇ ਆਪਾਂ।
ਮੈਂ ਤਾਂ ਕਦੇ ਆ ਕੰਜਰ ਕੀਤੇ ਜਮਾ ਨਹੀਂ ਵੜਿਆ ਸੀ, ਪਤਾ ਨਹੀਂ ਆ ਕੀ ਹੋ ਗਿਆ।
ਫਿਰ ਪੁੱਤ ਹੁਣ ਜਾਣੀ ਤਾਂ ਪਊਗੀ ਬਾਬੇ ਦੇ ਇਹ।
ਚਲ ਦੇਖ ਲਓ ਮੰਮੀ।
ਉੱਥੇ ਵਗ ਜਾ ਅੰਦਰ ਹੀ ਤੂੰ ਤਾਂ।
ਪੁੱਤ, ਆਪਾਂ ਨੂੰ ਤਾਂ ਔਖਾ ਹੀ ਹੋਇਆ ਪਿਆ, ਹੁਣ ਕੀ ਕਰੀਏ?
ਮੈਂ ਤਾਂ ਇਹਨਾਂ ਨੂੰ
ਮੈਂ ਤਾਂ ਨਹੀਂ ਉੱਥੇ ਪੈਂਦਾ ਯਾਰ, ਉਹ ਤਾਂ ਉਹੀ ਕੁਛ ਕਰੀ ਜਾਂਦੀ ਹੈਗੀ।
ਰੌਲਾ ਪਾਈ ਜਾਂਦੀ ਹੈ।
ਹੋਰ।
ਫਿਰ ਹੁਣ ਕੀ ਕਰੀਏ ਦੱਸ?
ਮੈਂ ਤਾਂ ਕਹਿੰਦੀ ਇਹਨਾਂ ਦੇ ਪੇਕੀ ਫੋਨ ਕਰਕੇ ਪੁੱਛੋ ਵੀ ਇਹਨਾਂ ਦਾ ਕੋਈ ਚਾਚਾ ਹੈਗਾ ਸੀ।
ਇਹ ਤਾਂ ਗੱਲ ਤੁਹਾਡੀ ਸਹੀ ਹੈ, ਇਹ ਤਾਂ ਗੱਲ ਤੁਹਾਡੀ ਸਹੀ ਹੈ। ਫਿਰ ਫੋਨ ਕਰਕੇ ਸਵੇਰੇ ਪਤਾ ਕਰ ਲੈਂਦੇ ਹਾਂ।
ਪਤਾ ਕਰੋ
ਪਤਾ ਤਾਂ ਲੱਗੇ ਵੀ ਕੌਣ ਹੈ, ਕੀ ਗੱਲ ਹੈਗੀ।
ਵੀ ਗੱਲ ਹੈਗੀ ਹੈ ਕਿ ਕੀ ਗੱਲਬਾਤ ਹੈ।
ਹਾਂ ਹਾਂ, ਕੀ ਗੱਲ ਹੈ, ਫੇਰ ਹੀ ਸਾਰੀ ਸੱਚਾਈ ਸਾਹਮਣੇ ਆਊਗੀ।
ਹੂੰ।
ਪੁੱਤ, ਤੈਨੂੰ ਤਾਂ ਉਹਦੀ ਰਾਖੀ ਰੱਖਣੀ ਪਊਗੀ, ਉੱਥੇ ਹੀ ਪੈਣਾ ਪਊ।
ਮੈਨੂੰ ਤਾਂ ਡਰ ਲੱਗੀ ਜਾਂਦਾ, ਉਹ ਤਾਂ ਬੜਾ ਕੁਛ ਕਰੀ ਜਾਂਦੀ ਹੈਗੀ।
ਜੇ ਉਹਨੇ ਕੁਛ ਕਰ ਲਿਆ ਫਿਰ ਕੀ ਕਰਾਂਗੇ? ਆਹੀ ਡਰ ਲੱਗਦਾ ਮੈਨੂੰ ਤਾਂ।
ਚੱਲ ਬੈਠਾ ਰਹੂੰ ਉੱਥੇ ਫਿਰ, ਹੋਰ ਕੀ ਹੈ, ਪਿਆ ਤਾਂ ਜਾਂਦਾ ਨਹੀਂ।
ਦਿਨੇ ਪਈ ਜੀ, ਸੌਂ ਜੀ ਤੂੰ।
ਦਿਨੇ ਸੌਂ ਜੀ ਜਾਂ ਐ ਕਰੀ, ਜਦੋਂ ਉਹ ਪਈਗੀ ਫੇਰ ਪਈ ਜਾ ਕੇ, ਉਹਨਾਂ ਚਿਰ ਬਾਹਰ ਉਹ ਕਰ ਲੈ।
ਹੋਰ।
ਚੱਲ ਫਿਰ।
ਹੈਲੋ।
ਹੈਲੋ, ਕੀ ਹਾਲ ਆ ਮਨੂੰ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਵਧੀਆ ਜੀ, ਤੁਸੀਂ ਦੱਸੋ?
ਸਤਿ ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ ਸਾਰੇ?
ਹਾਂ ਹਾਂ ਬਾਈ, ਵਧੀਆ।
ਇੱਕ ਵੀਰਪਾਲ ਨੂੰ ਪਹਿਲਾਂ ਵੀ ਕਸਰ ਹੁੰਦੀ ਸੀ?
ਕਾਸਰ ਹਾਂ ਹੁੰਦੀ ਸੀ ਬਾਈ।
ਅਮ, ਆਪਣੇ ਕੋਈ ਆਂਢ ਗੁਆਂਢ ਚਾਚਾ ਹੈਗਾ?
ਹਾਂ, ਚਾਚਾ ਤਾਂ ਹੈਗਾ, ਉਹ ਸ਼ਰਾਬ ਪੀ ਬੜੀ ਪੀਂਦਾ ਸੀ, ਉਹ ਮਰ ਗਿਆ ਸੀਗਾ।
ਅੱਛਾ, ਫਿਰ ਵੀਰਪਾਲ ਤਾਂ ਸੱਚੀ ਹੈ। ਉਹ 'ਚ ਉਹ 'ਚ ਸ਼ਰਾਬ ਦੀ ਮੁਸ਼ਕ ਵੀ ਆਉਂਦੀ ਹੈ।
ਕਿਵੇਂ, ਕੀ ਹੋ ਗਿਆ ਬਾਈ? ਕਿਵੇਂ?
ਵੀਰਪਾਲ ਨੂੰ ਕਸਰ ਜੀ ਹੋਈ ਜਾਂਦੀ ਹੈ, ਕਹਿੰਦੀ ਮੇਰੇ 'ਚ ਚਾਚਾ ਆਉਂਦਾ ਹੈਗਾ।
ਅੱਛਾ।
ਹਾਂ।
ਚਲੋ ਬਾਈ, ਕੋਈ ਬਾਹਲੀ ਟੈਨਸ਼ਨ ਨਾ ਲਿਓ ਫਿਰ, ਕੋਈ ਨਹੀਂ ਮੈਂ ਆ ਜਾਊਂਗਾ ਜੇ ਲੋੜ ਪਈ।
ਨਾ ਉਹ ਤਾਂ ਠੀਕ ਹੈ, ਆਪਾਂ ਤਾਂ ਇਹੀ ਪਤਾ ਕਰਨਾ ਸੀ ਨਾ ਵੀ ਉਹ ਕਹਿੰਦੀ ਹੈਗੀ ਮੈਂ ਤਾਂ ਚਾਚਾ ਹੈਗਾ, ਵੀ ਬੋਲੀ ਜਾਂਦੀ ਰਹਿੰਦੀ ਹੈਗੀ।
ਅੱਛਾ। ਹਾਂ ਹਾਂ ਹਾਂ।
ਅੱਛਾ, ਚਾਚਾ ਇਹ ਆਪਣਾ ਸਕਿਆਂ ਦਾ ਸੀ?
ਹਾਂ ਬਾਈ, ਜਮਾਂ ਸਕਿਆਂ ਚੋਂ ਸੀ।
ਅੱਛਾ,
ਬਾਹਲੀ ਆਉਣੀ ਜਾਣੀ ਸੀ ਆਪਣੇ ਘਰੇ ਤਾਂ।
ਠੀਕ ਹੈ, ਬਸ ਫਿਰ ਤਾਂ ਉਹੀ ਆਉਂਦਾ ਹੈਗਾ, ਸ਼ਰਾਬ ਦੀ ਮੁਸ਼ਕ ਵੀ ਬਾਹਲੀ ਮਾਰਦੀ ਹੈ।
ਹਾਂ ਹਾਂ, ਠੀਕ ਆ ਬਾਈ।
ਚੱਲ ਫਿਰ ਕੋਈ ਕਰਦੇ ਹਾਂ ਹੱਲ ਯਾਰ, ਕੋਈ ਬਾਬੇ ਬੂਬੇ ਦਾ ਦਿਖਾਉਣੇ ਹੈਗੇ।
ਹਾਂ ਬਾਈ, ਜੇ ਲੋੜ ਪਈ ਕੋਈ ਤਾਂ ਦੱਸ।
ਹਾਂ ਠੀਕ ਹੈ, ਫਿਰ ਮੈਂ ਤਾਂ ਹੀ ਪਤਾ ਕਰਦਾ ਸੀਗਾ। ਚੰਗਾ। ਮੰਮੀ, ਫੋਨ ਤਾਂ ਮੈਂ ਕਰ ਲਿਆ।
ਕਰ ਲਿਆ?
ਹਾਂ, ਉਹਨਾਂ ਜਮਾ ਸਕਾ ਚਾਚਾ ਹੈ।
ਅੱਛਾ।
ਦਾਰੂ ਬਾਹਲੀ ਪੀਂਦਾ ਸੀ, ਦਾਰੂ ਪੀ ਕੇ ਉਹਦੀ ਮੌਤ ਹੋਈ ਹੈ।
ਅੱਛਾ, ਫੇਰ ਤਾਂ ਨਾ ਆਪਾਂ ਕਿਸੇ ਚੰਗੇ ਸਿਆਣੇ ਨੂੰ ਦਿਖਾਈਏ ਬਾਈ, ਇਹ ਇਹ ਆਏ ਨਹੀਂ ਠੀਕ ਆਉਣੀ ਫਿਰ ਇਹ।
ਚੱਲ ਦੇਖ ਲੈਂਦੇ ਆ ਮੰਮੀ।
ਹੋਰ ਅਹ, ਕਿਸੇ ਨੂੰ ਪੁੱਛੋ ਕਿੱਥੇ ਆ ਸਿਆਣਾ ਕੋਈ, ਆਪਾਂ ਕਿਹੜਾ ਕਦੇ ਗਏ ਆ ਕਿਸੇ ਸਿਆਣੇ ਕੋਲੇ।
ਚੱਲ ਕੋਈ ਨਹੀਂ, ਕਰਦੇ ਆ ਗੱਲ।
ਹਾਂ, ਕਿਸੇ ਬਾਬੇ ਦੇ ਕੋਈ ਪੁੱਛੋ ਬਾਈ ਕਿੱਥੇ ਹੈਗਾ ਕੋਈ, ਆਪਾਂ ਉੱਥੇ ਲੈ ਕੇ ਚੱਲਾਂਗੇ ਇਹਨੂੰ।
ਪਤਾ ਨਹੀਂ ਹੁਣ ਕੀ ਬਣੂ, ਕਿੱਥੇ ਲੈ ਕੇ ਜਾਣਾ ਪਊਗਾ ਵੀਰਪਾਲ ਨੂੰ।
ਚਾਚਾ ਸ਼ਰਾਬ ਮੰਗਦਾ ਹੈ। ਲਿਆ ਮਿੱਠੀਏ ਸ਼ਰਾਬ। ਚਾਚਾ ਸ਼ਰਾਬ ਮੰਗਦਾ, ਹੋਰ ਨਹੀਂ ਕੁਛ ਮੰਗਦਾ। ਲੈ ਭੱਜ ਗਈ, ਡਰ ਗਈ ਉਹ ਤਾਂ ਹੁਣ।
ਮੰਮੀ, ਵੀਰ ਜੀ, ਉਹ ਵੀਰਪਾਲ ਰੌਲਾ ਪਾਈ ਜਾਂਦੀ ਹੈ, ਕਹਿੰਦੀ ਸ਼ਰਾਬ ਦਿਓ, ਕਹਿੰਦੀ ਚਾਚਾ ਸ਼ਰਾਬ ਮੰਗਦਾ। ਆ ਜਾਓ ਅੰਦਰ, ਦੇਖੋ ਉਹਨੂੰ ਆ ਕੇ।
ਚੱਲ ਪੁੱਤ, ਦੇਖੀਏ ਕੀ ਕਰਦੀ ਹੈਗੀ।
ਆ ਜਾ ਮੰਮੀ।
ਇੱਥੇ ਠੇਕਾ ਖੋਲਿਆ ਸਾਲਾ ਸ਼ਰਾਬ ਦਾ, ਲੈ ਕੇ ਦੇਵਾਂ ਰਾਂਬਾ?
ਐ ਨਾ ਬੋਲ ਚਾਚੇ ਨੂੰ, ਚਾਚਾ ਮਹਿੰਗਾ ਪੈ ਜੂ।
ਪਹਿਲਾਂ ਤੇਰੀ ਉਹ ਦਵਾਈ ਜੀ ਸਿੱਟਣੀ ਪਊ। ਉਹ ਦਵਾਈ ਨਹੀਂ, ਸ਼ਰਾਬ ਹੈਗੀ।
ਨਹੀਂ ਬਈ, ਮੈਨੂੰ ਲੱਗਦਾ ਸਮੈਲ ਹੀ ਇਹੋ ਜਿਹੀ ਆਉਂਦੀ ਹੈ ਉਹਦੇ ਚੋਂ, ਦਵਾਈ ਹੀ ਲੱਗਦੀ ਹੈ ਮੈਨੂੰ ਤਾਂ।
ਦਵਾਈ ਨਹੀਂ ਹੈਗੀ ਬਈ, ਸ਼ਰਾਬ ਆ ਉਹ। ਇੰਨੀ ਤਾਂ ਉਹਦੇ ਚੋਂ ਮੁਸ਼ਕ ਮਾਰਦੀ ਐ।
ਐਂ ਕਰਦੇ ਆਂ ਆਪਾਂ, ਆਪਣੇ ਅੰਮ੍ਰਿਤ ਤੇ ਗੁਰੀ ਤਰਕਸ਼ੀਲ ਦੇ ਨਾਟਕ ਖੇਡਣ ਜਾਂਦੇ ਹੁੰਦੇ ਨੇ।
ਅੱਛਾ।
ਆਪਾਂ ਉਹਨਾਂ ਨੂੰ ਪੁੱਛ ਲੈਣਾ ਕੀ ਇਲਾਜ ਹੋਵੇ ਉਹਨਾਂ ਕੋਲੇ ਕੋਈ ਇਹਦਾ।
ਨਹੀਂ ਪੁੱਤ, ਉਹ ਤਾਂ ਜਵਾਕ ਨੇ, ਉਹਨਾਂ ਨੂੰ ਕੀ ਪਤਾ ਹੈ ਇਹੋ ਜਿਹੀਆਂ ਗੱਲਾਂ ਦਾ। ਇਹ ਤਾਂ ਕਿਸੇ ਚੰਗੇ ਬਾਬੇ ਨੂੰ ਆਪਾਂ ਜਾਵਾਂਗੇ, ਉਹ ਭਾਂਡਾ ਭੰਨੂ ਇਹਦਾ।
ਮੰਮੀ, ਫਿਰ ਉਹਨਾਂ ਦੀ ਸਲਾਹ ਲੈਣ 'ਚ ਤਾਂ ਆਪਾਂ ਨੂੰ ਕੋਈ ਹਰਜ ਨਹੀਂ।
ਨਾ ਪੁੱਤ, ਉਹ ਤਾਂ ਸਾਰੇ ਪਿੰਡ 'ਚ ਦੱਸ ਦੇਣਗੇ।
ਮਾਂ, ਇਹ ਗੱਲਾਂ ਵੀ ਕਦੇ ਗੁੱਝੀਆਂ ਰਹੀਆਂ ਨੇ? ਇੱਕ ਵਾਰ ਦਾ ਬਲਾਕ ਹੋ ਗਈ ਤੂੰ ਉਹਨਾਂ ਨੂੰ।
ਨਾ, ਉਹਨਾਂ ਨੂੰ ਨਾ ਬੁਲਾਇਓ, ਨੁਕਸਾਨ ਹੋ ਜਾਊਗਾ ਤੁਹਾਡੇ ਘਰ ਦਾ। ਚਾਚਾ ਕੱਲੀ ਸ਼ਰਾਬ ਹੀ ਮੰਗਦਾ।
ਦੇਵਾਂ ਸ਼ਰਾਬ ਤੈਨੂੰ?
ਓਏ ਖੜ ਜਾ ਯਾਰ, ਚੱਲ।
ਬੇ ਹਟ ਜਾ ਪੁੱਤ, ਮੈਂ ਨੀਂਦ ਦੀ ਗੋਲੀ ਲਿਆਉਣੀ ਆ, ਫਿਰ ਇਹ ਨੀਂਦ ਦੀ ਗੋਲੀ ਲੈ ਕੇ ਸੌਂ ਜੂਗੀ।
ਲਿਆਓ ਮੰਮੀ, ਜਲਦੀ ਲਿਆਓ ਗੋਲੀ, ਮੈਨੂੰ ਤਾਂ ਡਰ ਲੱਗੀ ਜਾਂਦਾ ਹੈਗਾ।
ਲੈ ਕੇ ਆਈ। ਲੈ ਵੀਰਪਾਲ, ਆ ਪੀ ਲੈ।
ਇਹ ਪੈਗੇ ਦਾ?
ਹਾਂ, ਉਹ ਪੈਗ ਹੀ ਐ। ਪੀ ਲੈ।
ਇਹ ਗੁਲਾਬੋ ਚਲਾਕੀਆਂ ਕਰਦੀਆਂ ਮੇਰੇ ਨਾਲ, ਫੋਕਾ ਪਾਣੀ ਦੇਈ ਫਿਰਦੀ ਐ।
ਨਹੀਂ, ਪੈਗ ਪਾਇਆ ਹੋਇਆ ਹੈ।
ਲੈ ਪਾ ਘੁੱਟੇ ਚ ਪੈਗ ਪਾ ਕੇ ਲਿਆ।
ਪੀ ਲੈ ਪੀ ਲੈ, ਪੀ ਲੈ।
ਲੈ ਫੋਕਾ ਪਾਣੀ ਦੇ ਕੇ ਚਲਾਕੀਆਂ ਕਰੀ ਜਾਂਦੀਆਂ।
ਉਰੇ ਫੜਾ ਗਲਾਸ, ਮੈਂ ਪਿਆਉਣਾ ਪੈਗ ਤੈਨੂੰ। ਜਲੂਸ ਕੱਢ ਰੱਖਿਆ। ਮੰਮੀ, ਕਰਤਾ ਇਹਦੇ ਭਾਈਆਂ ਨੂੰ ਮੈਂ ਫੋਨ, ਆਉਂਦੇ ਆ ਉਹ, ਮੈਂ ਪਿਆਉਣਾ ਪੈਗ ਇਹਨੂੰ।
ਚਲ ਕੋਈ ਨਾ ਪੁੱਤ, ਇਹਦੇ ਕੀ ਬਸ ਦੀ ਗੱਲ ਐ, ਇਹ ਕਿਹੜਾ ਇਹ ਆਪ ਬੋਲਦੀ ਐ।
ਸਾਰਾ ਕੁਝ ਪਤਾ ਲੱਗ ਗਿਆ, ਆਉਂਦਾ ਇਹਦੇ ਤੇ ਚਾਚਾ।
ਕੋਈ ਨਾ, ਇਹਦੇ ਭਾਈ ਦੱਸਣਗੇ ਆ ਕੇ ਸਾਰੀ ਗੱਲ, ਆਪਾਂ ਉਹਨਾਂ ਨੂੰ ਬੁਲਾ ਲਿਆ।
ਆਉਂਦੇ ਆ ਉਹ, ਕਰਿਆ ਫੋਨ ਮੈਂ।
ਹਾਂ, ਬਸ ਆ ਜਾਣਗੇ, ਆਪਾਂ ਫੇਰ ਇਹ ਗੱਲ ਗੱਲ ਕਰਾਂਗੇ, ਉਹਨਾਂ ਨਾਲ ਕਰਾਂਗੇ। ਇਹਦੇ ਕਿ ਇਹਦਾ ਹੀ ਸਾਰੇ ਦੀ ਗੱਲ ਨਹੀਂ ਹੈਗੀ ਇਹ।
ਸਾਰੇ ਤਾਂ ਇਹਦੀ ਸੀ।
ਨਹੀਂ, ਇਹਦੇ ਸਾਰੇ ਦੀ ਗੱਲ ਨਹੀਂ ਹੈਗੀ। ਕੋਈ ਨਾ, ਤੂੰ ਘਬਰਾ ਨਾ, ਕੋਈ ਨਾ, ਇਹਦੇ ਭਾਈ ਆ ਜਾਣਗੇ, ਆਪਾਂ ਸਾ- ਸਾਰੇ ਬੈਠ ਕੇ ਇੱਥੇ ਗੱਲ ਕਰਾਂਗੇ ਉਹਨਾਂ ਨਾਲ ਆਪਾਂ।
ਆਉਂਦੇ ਆਉਂਦੇ ਆ, ਬੁਲਾ ਲੈ, ਮੈਂ ਫੋਨ ਕਰ। ਕੋਈ ਨਹੀਂ, ਕਰ ਲਿਓ ਗੱਲ।
ਉਹਨਾਂ ਨੂੰ ਉਹਨਾਂ ਨੂੰ ਪੁੱਛਾਂਗੇ ਵੀ ਇਹ ਪਹਿਲੇ ਹੀ ਆਏ ਸੀ ਭਾਈ ਕਿ ਸਾਡੇ ਘਰੇ ਆ ਕੇ ਹੋ ਗਈ। ਦੱਸ ਵੀ ਸਾਨੂੰ ਤਾਂ ਭਾਈ ਇਹਨੇ ਸੂਲੀ ਤੇ ਟੰਗ ਰੱਖਿਆ ਹੈ, ਦੱਸ ਕੀ ਕਰੀਏ।
ਉਹ ਯਾਰ ਹੁਣ ਤਾਂ ਵੀਰਪਾਲ ਨੂੰ ਸੋਚਣਾ ਚਾਹੀਦਾ ਗਾ।
ਹੋਰ ਯਾਰ, ਲੋਕ ਛਿਪ ਕੇ ਪੀ ਲਏ।
ਉਹ ਲੋਕ ਛਿਪਕੇ ਪੀੜੇ ਇਹਨਾਂ ਦੇ ਘਰੇ ਤਾਂ ਹਜੇ ਆਏ ਆ ਵੀ ਕਸਰ ਆ ਗਈ।
ਨਾ ਫੋਨ ਤੈਨੂੰ ਹੀ ਲਾਇਆ ਸੀ ਉਹਨੇ?
ਮੈਨੂੰ ਫੋਨ ਲਾਇਆ ਸੀਗਾ ਤੇ ਮੈਨੂੰ ਉਹ ਕਹਿੰਦਾ ਵੀ ਐਂ ਕਰਕੇ ਕਹਿੰਦਾ ਇੱਥੇ ਤੁਹਾਡੇ ਵੀ ਇੱਥੇ ਚਾਚਾ ਚੂਚਾ ਸੀਗਾ।
ਹਾਂ।
ਮੈਂ ਕਿਹਾ ਹਾਂ ਬਈ ਚਾਚਾ ਤਾਂ ਸੀਗਾ, ਮੈਂ ਉਹਦਾ ਬਾਹਲੀ ਦਾਰੂ ਪੀਂਦਾ ਸੀਗਾ। ਮੈਂ ਤਾਂ ਫਿਰ ਉਹਦੀ ਬਹਾਨਾ ਬਣਾਤਾ ਵੀ ਉਹ ਮਰ ਗਿਆ ਸੀਗਾ।
ਉਹ ਚੰਗਾ, ਚੁੱਪ ਕਰ।
ਇੱਧਰ ਹੀ ਹੋਰ ਚੱਲਦੇ ਆ।
ਆਇਆ ਬਾਈ ਵੀ ਆ। ਹੋਰ ਬਾਈ ਕੀ ਹਾਲ ਆ?
ਅੱਜ ਮੈਂ ਤਾਂ ਸੋਨੂੰ ਹੀ ਡਿੱਕੀ ਜਾਂਦਾ ਸੀ ਯਾਰ। ਸੀਗਾ ਬਸ ਜਲੂਸ ਕੱਢ ਰੱਖਿਆ ਯਾਰ।
ਕੀ ਹੋ ਗਿਆ ਇਹ ਯਾਰ?
ਮੇਰੇ ਚਾਚਾ ਆਉਂਦਾ, ਉਹ ਦਾਰੂ ਮੰਗਦਾ, ਫਲਾਨਾ ਕੁਛ ਮੰਗਦਾ।
ਅੱਛਾ,
ਅਸੀਂ ਤਾਂ ਸਾਰਾ ਟੱਬਰ ਸਾਰੀ ਸਾਰੀ ਰਾਤ ਤੁਰੇ ਫਿਰਦੇ।
ਉਹ ਚਾਚਾ ਤਾਂ ਹੈਗਾ ਸੀ ਸਕਿਆ ਜੀ, ਮੈਂ ਤੈਨੂੰ ਦੱਸੀ ਜਾਂਦਾ।
ਪਤਾ ਨਹੀਂ ਭਰਾਵਾ, ਚਾਚਾ ਸੀਗੇ ਤਾਇਆ ਸੀ, ਆ ਕੇ ਦੇਖ ਲਓ ਹਾਲ, ਦੇਖ ਲਓ ਕੀ ਹੈ।
ਅੱਛਾ ਯਾਰ।
ਹਾਂ, ਉਹ ਪਈ ਹੈ, ਦੇਖ ਲਓ।
ਸਤਿ ਸ੍ਰੀ ਅਕਾਲ ਪੁੱਤ, ਬਹਿ ਜਾ।
ਬਹਿ ਜਾਓ। ਬਸ ਇੱਕੋ ਹੀ ਚੀਜ਼ ਹੈ, ਚਾਚਾ ਦਾਰੂ ਮੰਗਦਾ, ਚਾਚਾ ਦਾਰੂ ਮੰਗਦਾ। ਤਪਾ ਰੱਖਿਆ ਭਰਾਵਾ। ਪੀ ਲਓ ਪਾਣੀ।
ਇਸ ਤਾਂ ਇਹਨੇ ਤੰਗ ਕਰ ਰੱਖਿਆ ਕੱਲ ਦੇ, ਸਾਨੂੰ ਤਾਂ ਸਮਝ ਨਹੀਂ ਆਉਂਦੀ ਅਸੀਂ ਕੀ ਕਰੀਏ। ਤੁਸੀਂ ਦੱਸੋ ਕੋਈ ਹੱਲ, ਅਸੀਂ ਕੀ ਕਰੀਏ ਹੁਣ?
ਹੁਣ ਚਾਚਾ ਫਿਰ ਸੱਚ ਦੱਸ ਹੀ ਦਿੰਦੇ ਆ, ਦੱਸ ਹੀ ਬਈ, ਤੁਹਾਨੂੰ ਸਾਰੀ ਗੱਲ ਸੱਚ ਦੱਸ ਦਿੰਦੇ ਆ।
ਦੱਸਣਾ ਤਾਂ ਪਊਗਾ ਹੀ ਫਿਰ।
ਕੀ ਬਈ?
ਬਈ ਸਾਡੀ ਵੀ ਮਜਬੂਰੀ ਸੀ, ਅਸੀਂ ਇਹਨੂੰ ਵਿਆਹੁਣਾ ਸੀ।
ਅੱਛਾ,
ਅਸੀਂ ਬਈ ਇਹਦੇ ਨਾਲ ਇੱਕ ਵਾਅਦਾ ਕੀਤਾ ਸੀ।
ਕੀ ਵਾਅਦਾ ਕੀਤਾ ਸੀ ਬਈ?
ਬਈ ਸਾਡਾ ਨਾ ਚਾਚਾ ਸੀ ਜਿਹੜਾ, ਉਹ ਦਾਰੂ ਪੀਂਦਾ ਹੁੰਦਾ। ਉਹ ਇਹਨੂੰ ਛੋਟੀ ਜਿਹੀ ਹੁੰਦੀ ਨੂੰ ਥੋੜ੍ਹੀ ਜਿਹੀ ਦਾਰੂ ਦੇ ਦਿੰਦਾ, ਐਂ ਡਾਟਾ ਡਾਟਾ ਕਰਕੇ ਇਹ ਦਾਰੂ ਲ- ਦਾਰੂ ਪੀਣ ਲੱਗ ਗਈ।
ਅੱਛਾ,
ਇਹ ਕਹਿੰਦੀ ਮੈਂ ਵਿਆਹ ਕਰਾਉਣਾ ਨਹੀਂ, ਕਹਿੰਦੀ ਮੈਨੂੰ ਉੱਥੇ ਦਾਰੂ ਨਹੀਂ ਮਿਲਣੀ। ਅਸੀਂ ਇਹਨੂੰ ਵੀ ਕਹਿਤਾ ਸੀ ਹਨਾ ਵੀ ਅਸੀਂ ਤੈਨੂੰ ਉੱਥੇ ਦਾਰੂ ਪਹੁੰਚਦੀ ਕਰ ਦਿਆ ਕਰਾਂਗੇ, ਤਾਂ ਕਰਕੇ ਇਹਨੂੰ ਦਵਾਈ ਦਿੱਤੀ ਹੈ ਜਿਹੜੀ ਉਹ ਦਾਰੂ ਹੀ ਆ। ਠੀਕ
ਸਾਡੇ ਨਾਲ ਤੁਸੀਂ ਫਿਰ ਬਹੁਤ ਵੱਡਾ ਧੋਖਾ ਕੀਤਾ ਹੈ।
ਬਈ ਫਿਰ ਅਸੀਂ ਵੀ ਇਹਨੂੰ ਵਿਆਹੁਣਾ ਸੀ, ਸਾਡੀ ਵੀ ਮਜਬੂਰੀ ਸੀ।
ਘਰੇ ਆ।
ਫਿਰ ਸਾਡੇ ਨਾਲ ਦੱਸ ਤਾਂ ਦਿੰਦੇ ਨਾ ਸਾਨੂੰ। ਹੁਣ ਮੇਰੀ ਗੱਲ ਸੁਣੋ ਬਈ, ਮੈਂ ਨਹੀਂ ਰੱਖਦਾ, ਲੈ ਜਾਓ ਆਪਦੀ ਨੂੰ। ਤੁਸੀਂ ਸਾਡੇ ਨਾਲ ਬੜਾ ਵੱਡਾ ਧੋਖਾ ਕੀਤਾ ਹੈਗਾ। ਆ ਪਈ ਹੈ, ਖੜੀ ਕਰੋ ਤੇ ਲੈ ਜਾਓ।
ਨਾ ਪੁੱਤ, ਇਹ ਗੱਲ 'ਚ ਤਾਂ ਨਾਲੇ ਤਾਂ ਇਹਨਾਂ ਦੀ ਬਦਨਾਮੀ ਹੈ, ਨਾਲੇ ਆਪਣੀ ਵੀ ਹੈ। ਆਪਾਂ ਇਲਾਜ ਕਰਾਵਾਂਗੇ ਇਹਦਾ ਹੈ, ਇੱਕ ਮੌਕਾ ਤਾਂ ਆਪਾਂ ਇਹਨਾਂ ਨੂੰ ਦੇਈਏ।
ਹੋਰ ਬਈ, ਅਸੀਂ ਨਾਲ ਆ ਤੁਹਾਡੇ, ਇੱਕ ਮੌਕਾ ਦਿਓ ਸਾਨੂੰ।
ਆਪਾਂ ਕਿਸੇ ਚੰਗੇ ਡਾਕਟਰ ਨੂੰ ਦਿਖਾਉਣੇ ਆ ਇਹਨਾਂ ਨੂੰ। ਇਹਨਾਂ ਨੂੰ ਵੀ ਪੁੱਛੋ, ਅਸੀਂ ਤੁਹਾਨੂੰ ਦਵਾਈ ਦਵਾਵਾਂਗੇ, ਤੁਸੀਂ ਲੈ ਲਓਗੇ ਦਵਾਈ? ਠੀਕ ਹੋ ਜਾਊ?
ਹਾਂ, ਲੈ ਲੂੰਗੀ।
ਚਲੋ ਠੀਕ ਹੈ, ਹਾਂ ਆਪਾਂ ਇਹਨਾਂ ਦਾ ਡਾਕਟਰੀ ਇਲਾਜ ਕਰਾਈਏ।
ਡਾਕਟਰੀ ਇਲਾਜ ਕਰਾਵਾਂਗੇ ਇਹਦਾ ਹੁਣ ਆਪਾਂ। ਹਾਂ,
ਜਿੱਥੇ ਲੋੜ ਪਈ ਦੱਸ ਦਿਓ ਵੀ, ਨਾਲ ਖੜੇ ਹਾਂ ਅਸੀਂ ਵੀ।
ਲੋੜ ਦਾ ਕੀ ਭਰਾਵਾ, ਸਾਰੀ ਲੋੜ ਹੀ ਲੋੜ ਹੈ। ਹੁਣ ਸੋਨੂੰ ਹੀ ਸਾਰਾ ਕੁਝ ਕਰਨਾ ਪਊਗਾ।
ਹਾਂ ਹਾਂ ਬਸ।
ਤੁਸੀਂ ਕੋਈ ਨਾ ਭਾਈ ਆ ਜਾਓ ਤੇ ਆਪਾਂ ਇਕੱਠੀ ਲੈ ਕੇ ਚੱਲਾਂਗੇ।
ਹਾਂ ਹਾਂ ਬਾਈ।
ਆਉਣਗੇ ਕਿੱਦੇ ਮੰਮੀ? ਅੱਜ ਹੀ ਲੈ ਕੇ ਚੱਲਾਂਗੇ।
ਹਾਂ, ਹੁਣੀ ਲੈ ਕੇ ਚੱਲੋ।
ਚੱਲ ਫਿਰ ਅੱਜ ਦੇਖ ਲਓ, ਅੱਜ ਦੇਖ।
ਚਲੋ ਬਾਈ, ਅੱਜ ਹੀ ਲੈ ਚੱਲਦੇ ਹਾਂ।
ਚਲੋ ਠੀਕ ਹੈ, ਆ ਜਾਓ, ਦਵਾਈ ਦਵਾ ਕੇ ਲਈਏ ਸਾਨੂੰ।
ਚਲੋ।